ਲਓ ਜੀ, ਬਿਲਕੁਲ ਆਸਾਨ ਤਰੀਕੇ ਨਾਲ ਘਰ ਵਿੱਚ ਹੀ ਕਰਦਾ ਕੈਂਚੀਆਂ ਤੁਸੀਂ ਤਿੱਖੀਆਂ ਕਰ ਸਕਦੇ ਹੋ। ਚਾਵਲਾਂ ਦੇ ਨਾਲ ਹੀ ਹੁਣ ਸਾਰੇ ਭਾਂਡੇ ਚਮਕਾਓ, ਸਾਰੇ ਜਿੰਨੇ ਵੀ ਬਦਬੂਦਾਰ ਭਾਂਡੇ ਆ ਜਾਂ ਕਾਲੇ ਭਾਂਡੇ ਬਿਲਕੁਲ ਚਿੱਟੇ ਹੋ ਜਾਣੇ ਆ। ਤੇ ਸੈਲੋ ਟੇਪ ਦਾ ਤੁਸੀਂ ਇਹੋ ਜਿਹਾ ਇਸਤੇਮਾਲ ਕਦੀ ਗੈਸ ਦੇ ਉੱਤੇ ਨਹੀਂ ਦੇਖਿਆ ਹੋਣਾ। ਤੇ ਚਲਿਏ ਜੀ, ਵੀਡੀਓ। ਠੀਕ ਹੈ ਜੀ ਸਾਰਿਆਂ ਨੂੰ, welcome back to my channel. ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਣਗੇ। ਚਲਿਏ ਜੀ, ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਾਡੇ ਸਾਰਿਆਂ ਕੋਲ ਇੱਦਾਂ ਦੀ ਘਰੀ ਫੋਟੋਆਂ ਪਈਆਂ ਹੁੰਦੀਆਂ ਨਾ, ਸਿੰਗਲ ਫੋਟੋ, ਡਬਲ ਫੋਟੋ, ਇੱਦਾਂ ਦੀਆਂ ਫੋਟੋਆਂ ਹੁੰਦੀਆਂ। ਉਹ ਕੀ ਹੁੰਦੀਆਂ, ਖਰਾਬ ਹੋ ਜਾਂਦੀਆਂ, ਜੰਗ ਲੱਗ ਜਾਂਦੀ। ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਘਰ ਦੇ ਵਿੱਚ ਹੀ ਸੇਫ ਰੱਖ ਸਕਦੇ ਹਾਂ? ਆਪਾਂ ਕੀ ਕਰਨੀ, ਇੱਥੇ ਸੈਲੋ ਟੇਪ ਲੈਣੀ ਆ, ਵਾਈਟ ਕਲਰ ਦੀ ਵੱਡੀ ਜਿਹੜੀ ਸੈਲੋ ਟੇਪ ਹੁੰਦੀ, ਤੁਸੀਂ ਦੇਖ ਸਕਦੇ ਹੋ। ਇਹ ਸੈਲੋ ਟੇਪ ਆਪਾਂ ਥੋੜ੍ਹੀ ਜਿਹੀ ਸੈਲੋ ਟੇਪ ਨੂੰ ਇੰਨੀ ਖੋਲ੍ਹ ਲੈਣਾ। ਸੈਲੋ ਟੇਪ ਖੋਲ੍ਹਣ ਤੋਂ ਬਾਅਦ ਜਿਹੜੀ ਆਪਣੀ ਫੋਟੋ ਹੈ, ਉਹਨੂੰ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਪੁੱਠੀ ਕਰਕੇ ਆਪਾਂ ਇਹਦੇ ਉੱਤੇ ਰੱਖ ਦੇਣਾ ਅਤੇ ਸੈਲੋ ਟੇਪ ਨੂੰ ਆਪਾਂ ਫੋਲਡ ਕਰ ਦੇਣਾ ਹੈ ਫੋਟੋ ਦੇ ਉੱਤੇ, ਅਤੇ ਆਪਣੀ ਫੋਟੋ ਐਨ ਚੰਗੀ ਤਰ੍ਹਾਂ ਲੈਮੀਨੇਸ਼ਨ ਹੋ ਜਾਣੀ ਹੈ ਫੋਟੋ ਦੀ। ਹੁਣ ਤੁਹਾਡੇ ਘਰਾਂ ਵਿੱਚ ਜਿਹੜੀ ਵੀ ਫੋਟੋਆਂ, ਛੋਟੀਆਂ ਫੋਟੋ ਹੁੰਦੀਆਂ ਨੇ ਪਾਸਪੋਰਟ ਸਾਈਜ਼, ਉਹ ਖਰਾਬ ਹੋਣ ਦਾ ਡਰ ਬਿਲਕੁਲ ਨਹੀਂ ਰਹਿਣਾ ਹੈਗਾ। ਅਤੇ ਕੈਂਚੀ ਨਾਲ ਆਪਾਂ ਕੱਟ ਦੇਣਾ, ਕੱਟਣਾ ਆਪਾਂ ਇੱਕ ਸਾਰਾ, ਅਤੇ ਤੁਹਾਡੇ ਸਾਹਮਣੇ ਦੇਖੋ, ਤੁਸੀਂ ਜੱਜਮੈਂਟ ਵੀ ਨਹੀਂ ਕਰ ਸਕਦੇ ਕਿ ਆਪਾਂ ਫੋਟੋ ਨੂੰ ਸੈਲੋ ਟੇਪ ਲਾਈ ਹੋਈ ਹੈ। ਤੁਸੀਂ ਦੇਖ ਸਕਦੇ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਅਤੇ ਤੁਸੀਂ ਹੁਣ ਬੱਚਿਆਂ ਦੇ ਸਕੂਲ ਦੀਆਂ ਫੋਟੋਆਂ ਹੋ ਗਈਆਂ ਜਾਂ ਘਰ ਆਪਣੇ ਇੱਦਾਂ ਫੋਟੋ ਕਾਫੀ ਪਈ ਹੁੰਦੀਆਂ ਨੇ, ਤੁਸੀਂ ਇਸ ਤਰ੍ਹਾਂ ਸੈਲੋ ਟੇਪ ਲਾ ਕੇ ਸੇਵ ਕਰ ਸਕਦੇ। ਆਹ ਦੇਖ ਲਓ ਤੁਸੀਂ, ਬਿਲਕੁਲ ਬਿਲਕੁਲ ਪਤਾ ਨਹੀਂ ਲੱਗਦਾ ਕਿ ਆਪਾਂ ਸੈਲੋ ਟੇਪ ਲਾਈ ਹੈ, ਹੈ ਨਾ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਅਗਲੀ ਟਿਪ ਹੈਗੀ ਐਂਚੀ ਟੇਪ ਨੂੰ ਲੈ ਕੇ। ਐਂਚੀ ਟੇਪ ਜਦੋਂ ਆਪਾਂ ਰੱਖਣਾ ਹੁੰਦਾ ਨਾ, ਰੱਖਣ ਦੀ ਨਾ ਤਹਿ ਲਾ ਕੇ ਰੱਖਣ ਦੀ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ, ਹੈ ਨਾ। ਸਿੰਪਲ ਜਿਹਾ ਤਰੀਕਾ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਇੱਥੇ ਰਬੜ ਲਈ ਹੈ ਤੁਸੀਂ, ਰਬੜ ਬੈਂਡ ਜਿਹੜਾ ਹੁੰਦਾ ਹੈ ਨਾ ਗੁੱਤ ਨੂੰ ਲਾਉਣ ਵਾਲਾ, ਉਹ ਵੀ ਤੁਸੀਂ ਲੈ ਸਕਦੇ ਹੋ। ਜਿਹੜੇ ਇਹਦਾ ਹੋਲ ਹੋਇਆ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਆਪਾਂ ਰਬੜ ਨੂੰ ਇਸ ਤਰ੍ਹਾਂ ਲੰਘਾ ਦੇਣਾ। ਲੰਘਾਉਣ ਤੋਂ ਬਾਅਦ ਆਪਾਂ ਦੇ ਦੇਣੀ ਹੈ ਇਹਨੂੰ ਗੱਠ। ਗੱਠ ਨਹੀਂ, ਮਤਲਬ ਇਹਦੇ ਵਿੱਚ ਦੂਜੀ ਬੰਨੇ ਦੀ ਜਿਹੜੀ ਰਬੜ ਆ, ਉਹ ਵੀ ਇਹਦੇ ਵਿੱਚ ਲੰਘਾ ਦੇਣੀ ਹੈ। ਆਹ ਦੇਖ ਸਕਦੇ ਤੁਸੀਂ। ਇਹ ਤੋਂ ਪਹਿਲਾਂ ਤੁਸੀਂ ਚਲਦੀ ਚਲਦੀ ਵੀਡੀਓ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ। ਅਤੇ ਆਪਾਂ ਹੁਣ ਇਹਨੂੰ ਕਰ ਦੇਣਾ ਚੰਗੀ ਤਰ੍ਹਾਂ ਫੋਲਡ। ਫੋਲਡ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਆਪਾਂ ਰਬੜ ਨੂੰ ਇਸ ਤਰ੍ਹਾਂ ਇਹਦੇ ਵਿੱਚ ਪਾ ਦੇਣਾ ਅਤੇ ਐਂਚੀ ਟੇਪ ਜਿੱਥੇ ਮਰਜ਼ੀ ਡਿੱਗੇ, ਬਿਲਕੁਲ ਨਹੀਂ ਤੁਹਾਡਾ ਐਂਚੀ ਟੇਪ ਖੁੱਲ੍ਹਣਾ ਹੈਗਾ। ਖੋਲ੍ਹਣਾ ਵੀ ਆਸਾਨ ਹੈ ਅਤੇ ਗੱਠ ਇਹਦੇ ਨਾਲ ਹੀ ਵੱਜੀ ਰਹਿਣੀ, ਰਬੜ ਵੀ ਨਾਲ ਹੀ ਰਹਿਣੀ। I hope ਇਹ ਵੀ ਟਿਪ ਵਧੀਆ ਲੱਗੀ ਹੋਊਗੀ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਆ। ਇੱਧਰ ਆਪਾਂ ਜਿਹੜਾ ਇਹਦਾ ਚੱਕਾ ਹੈਗਾ ਨਾ ਮਸ਼ੀਨ ਦਾ, ਉਹਦਾ ਆਪਾਂ ਨਾਪ ਲੈ ਰਹੇ ਹਾਂ ਨਾ। ਇਹਦਾ ਨਾਪ ਆ ਗਿਆ ਸੀ, ਮੈਨੂੰ ਲੱਗਦਾ 18 ਜਾਂ 19 ਤੱਕ, ਇੰਨੇ ਤੱਕ ਨਾਪ ਆ ਗਿਆ ਸੀ ਇਹਦਾ। ਅਤੇ ਬਹੁਤ ਕਮਾਲ ਦੀ ਇਹ ਵੀ ਟਿਪਸ ਹੋਣ ਵਾਲੀ ਹੈ, ਤੁਸੀਂ ਦੇਖ ਸਕਦੇ ਹੋ। 18 ਪੂਰਾ ਨਾਪ ਆਇਆ ਸੀ। ਇੱਥੇ ਆਪਾਂ ਕੀ ਕਰਨਾ, ਇੱਥੇ ਆਪਾਂ ਜਿਹੜਾ ਰੇਗ ਮਾਰਗ ਹੁੰਦਾ ਨਾ, ਉਹ ਲੈ ਲੈਣਾ, ਉਹਨੂੰ ਆਪਾਂ ਨਾਪ ਲੈਣਾ। 18 ਇੰਚ ਆਪਾਂ ਇੰਨੀ ਲੰਬਾਈ 'ਚ ਨਾਪਣਾ ਹੈ, ਤੁਸੀਂ ਡਬਲ ਕਰ ਸਕਦੇ ਹੋ ਇਹਨੂੰ। ਅਤੇ ਇੱਥੇ ਆਪਾਂ ਲੈ ਲੈਣੀ ਹੈ ਸੈਲੋ ਟੇਪ। ਸੈਲੋ ਟੇਪ ਨੂੰ ਆਪਾਂ ਉਨਾ ਹੀ ਨਾਪ ਕੇ ਕੱਟ ਲੈਣਾ ਹੈ। ਲਓ ਜੀ, ਸੈਲੋ ਟੇਪ ਦੇ ਉੱਤੇ ਹੀ ਆਪਾਂ ਰੇਗ ਮਾਰਗ ਰੱਖ ਦੇਣਾ ਹੈ। ਇਸੀ ਤੋਂ ਇੱਕ ਬੰਨੇ ਦਾ ਚੇਪੀ ਲੱਥ ਗਈ ਹੈ ਅਤੇ ਇੱਕ ਬੰਨੇ ਨਹੀਂ ਲਾਈ ਹੈ। ਆਪਾਂ ਐਨ ਬਿਲਕੁਲ ਸਹੀ ਢੰਗ ਨਾਲ ਇਸ ਤਰ੍ਹਾਂ ਨਾਪ ਨਾਪ ਕੇ ਨਾ ਇਹਦੇ ਨਾਲ ਬਿਲਕੁਲ ਇਸ ਤਰ੍ਹਾਂ ਇਹਨੂੰ ਨਾਲ ਜੋੜ ਦੇਣਾ ਹੈ ਸੈਲੋ ਟੇਪ ਨੂੰ, ਸੈਲੋ ਟੇਪ ਦੇ ਨਾਲ, ਸੋਰੀ, ਰੇਗਮਾਰਗ ਨੂੰ। ਤੇ ਆਪਾਂ ਕਰਦ ਨਾਲ, ਕੈਂਚੀ ਨਾਲ, ਸੋਰੀ, ਕਰਦ ਕਿਆ ਹੋ ਗਿਆ, ਕੈਂਚੀ ਨਾਲ ਨਾ ਸੈਲੋ ਟੇਪ ਤੇ ਜਿਹੜੇ ਆਪਾਂ ਰੇਗਮਾਰਗ ਇਹਨਾਂ ਨੂੰ ਨਾਲ ਨਾਲ ਇਸ ਤਰ੍ਹਾਂ ਕੱਟ ਲੈਣਾ। ਤੁਸੀਂ ਦੇਖ ਸਕਦੇ ਹੋ, ਮੈਂ ਦੋ ਇਹ ਕੱਟ ਲਏ ਸੀਗੇ, ਦੋ ਸਾਈਡਾਂ ਤੇ ਦੋਨੀ ਇਹਦਾ ਰੇਗਮਾਰਗ। ਤੇ ਬਿਲਕੁਲ ਆਪਾਂ ਬਿਲਕੁਲ ਨਾਲ ਐਨ ਕੱਟਣਾ ਤੇ ਕਿਉਂਕਿ ਇੱਧਰ ਉੱਧਰ ਨਾ ਬਿਲਕੁਲ ਵੀ ਹੋਵੇ। ਨਾਪ ਲੈ ਲਿਆ ਸੀ, ਹੁਣ ਦੂਜਾ ਵੀ ਇਸ ਤਰ੍ਹਾਂ ਕੱਟ ਲੈਣਾ ਆਪਾਂ। ਤੇ ਲੋ ਜੀ, ਆਪਾਂ ਹੁਣ ਮਸ਼ੀਨ ਦੇ ਉੱਤੇ ਸੈਲੋ ਟੇਪ ਦੇ ਇੱਕ ਬੰਨੇ ਦੀ ਟੇਪ ਲਾ ਦਿੱਤੀ ਹੈ ਤੇ ਮਸ਼ੀਨ ਦੇ ਉੱਤੇ ਆਪਾਂ ਇਹਨੂੰ ਚਾਰੇ ਪਾਸੇ ਘੁਮਾ ਕੇ ਲਗਾ ਦੇਵਾਂਗੇ। ਬਹੁਤ ਵਧੀਆ ਤੇ ਆਸਾਨ ਤਰੀਕੇ ਨਾਲ ਲੱਗ ਜਾਣਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਹੈ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਲਗਾਣੀ ਹੈ ਆਪਾਂ ਸੈਲੋ ਟੇਪ, ਬਿਲਕੁਲ ਉਹਦੇ ਬਰੋਬਰ ਲਗਾਣੀ ਹੈ। ਤੁਸੀਂ ਦੇਖ ਸਕਦੇ, ਇੱਕ ਬੰਨੇ ਲੱਗ ਗਿਆ, ਹੁਣ ਦੂਜੀ ਵੀ ਬਿਲਕੁਲ ਇਹਦੇ ਨਾਲ ਐਨ ਚਿਪਕਾ ਦੇਣੀ ਹੈ ਤਾਂ ਕਿ ਜਦੋਂ ਆਪਾਂ ਇਹਨੂੰ ਚਲਾਉਣਾ ਤੇ ਲੱਥੇ ਨਾ, ਹੈ ਨਾ। ਤੁਸੀਂ ਦੇਖ ਸਕਦੇ ਹੋ, ਥੋੜ੍ਹਾ ਜਿਹਾ ਧਿਆਨ ਨਾਲ ਕਰਨੇ ਵਾਲਾ ਕੰਮ ਹੈ, ਬਟ ਜਿੰਨੀ ਕੁ ਤੁਹਾਡੀ ਸੈਲੋ ਟੇਪ ਵੱਧ ਜਾਂਦੀ, ਤੁਸੀਂ ਉਨੀ ਕੱਟ ਵੀ ਕਰ ਸਕਦੇ ਆ। ਦੇਖ ਸਕਦੇ ਹੋ ਤੁਸੀਂ, ਸੈਲੋ ਟੇਪ ਬਿਲਕੁਲ ਲਗਾ ਲਈ। ਮੈਂ ਇੱਥੇ ਮਸ਼ੀਨ ਚਲਾ ਕੇ ਵੀ ਤੁਹਾਨੂੰ ਦਿਖਾ ਦਿੰਦੀ ਹਾਂ। ਮਸ਼ੀਨ ਬਿਲਕੁਲ ਤੇਜ਼ ਚਲਾ ਕੇ ਨਾ ਇਹਦੇ ਉੱਤੇ ਆਪਾਂ ਇਸ ਤਰ੍ਹਾਂ ਕੈਂਚੀ ਰੱਖ ਦੇਣੀ ਹੈ ਤੇ ਤੁਸੀਂ ਦੇਖੋਗੇ ਆਪਣੀ ਜਿਹੜੀ ਕੈਂਚੀ ਉਹ ਤਿੱਖੀ ਹੋਣੀ ਸਟਾਰਟ ਹੋ ਜਾਣੀ। ਇਸ ਤਰ੍ਹਾਂ ਤੁਸੀਂ ਕਰਦਾਂ ਵੀ ਤਿੱਖੀਆਂ ਕਰ ਸਕਦੇ ਹੋ। ਨਾਲੇ ਜਿਹੜੀ ਤੁਹਾਡੀ ਕੈਂਚੀ ਜਾਂ ਕਰਦਾਂ ਦੇ ਉੱਤੇ ਜੰਗ ਵਗੈਰਾ ਵੀ ਲੱਗੀ ਹੋਣੀ ਨਾ, ਉਹ ਵੀ ਐਨ ਚੰਗੀ ਤਰ੍ਹਾਂ ਸਾਫ਼ ਹੋ ਜਾਣੀ ਹੈ। ਬਹੁਤ ਕਮਾਲ ਦੀ ਟਿਪਸ ਹੈ, ਤੁਸੀਂ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ ਤੇ ਆਪਣੇ ਘਰ ਦੇ ਵਿੱਚ ਖੁਦ ਹੀ ਤੁਸੀਂ ਆਪਣੀਆਂ ਕਰਦਾਂ ਤੇ ਕੈਂਚੀਆਂ ਤਿੱਖੀਆਂ ਕਰਕੇ ਦੇਖਿਓ। ਲੋ ਜੀ, ਅਗਲੀ ਟਿਪਸ ਵੱਲ ਚੱਲਦੇ ਹਾਂ। ਤੇ ਇੱਧਰ ਵੀ ਐਂਚੀ ਟੇਪ ਦੀ ਨਾਲ ਦੀ ਹੋਈ ਦੂਜੀ ਟਿਪਸ ਹੈ ਵੀ ਸਾਡੇ ਕੋਲ ਐਂਚੀ ਟੇਪ ਜਦੋਂ ਹੁੰਦਾ ਨਾ, ਆਪਾਂ ਜਦੋਂ ਨਾਪ ਵਗੈਰਾ ਲੈਣਾ ਹੁੰਦਾ ਨਾ, ਜੇ ਇਕੱਲੇ ਨਾ ਨਾਪ ਆਪਾਂ ਹੈ ਨਾ ਆਪਣਾ ਸੂਟ ਵਗੈਰਾ ਕੱਟਣਾ ਹੋਵੇ, ਨਾਪ ਲੈਣਾ, ਤਾਂ ਬੜਾ ਜ਼ਿਆਦਾ ਔਖਾ ਕੰਮ ਹੋ ਜਾਂਦਾ ਨਾ। ਸਿੰਪਲ ਜਿਹਾ ਤਰੀਕਾ ਦੱਸੂਗੀ, ਤੁਸੀਂ ਆਪਣਾ ਖੁਦ ਦਾ ਨਾਪ ਆਪ ਹੀ ਲੈ ਸਕਦੇ ਹੋ, ਕਿਸੇ ਹੋਰ ਦੀ ਲੋੜ ਨਹੀਂ ਪੈਣੀ ਨਾਪ ਲੈਣ ਨੂੰ। ਆਪਾਂ ਕੀ ਕਰਨਾ ਹੈ, ਇਹ ਬਕਸੂਆ ਲੈਣਾ, ਬਕਸੂਏ ਨੂੰ ਆਪਾਂ ਜਿਹੜੇ ਇੱਧਰ ਬੰਨੇ ਹੋਲ ਹੈ ਨਾ ਦੂਜੇ ਸਾਈਡ, ਉਸ ਤਰ੍ਹਾਂ ਉੱਧਰਲੀ ਸਾਈਡ ਇਹਨੂੰ ਸੇਫਟੀ ਪਿੰਨ ਨੂੰ ਇਸ ਤਰ੍ਹਾਂ ਲਗਾ ਲੈਣਾ। ਲਗਾਉਣ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜਾ ਇਹਦਾ ਦੂਜਾ ਸਿਰਾ ਨਾ, ਜੋ ਤੁਹਾਨੂੰ ਆਪਾਂ ਨਾਪ ਲੈ ਕੇ ਦੱਸਦੇ ਹਾਂ, ਤੇ ਦੂਜਾ ਸਿਰਾ ਜਿਹੜਾ ਹੈਗਾ ਇਹਦੇ ਵਿੱਚੋਂ ਆਪਾਂ ਜਿਹੜਾ ਉਹ ਹੋਗਾ ਬਕਸੂਆ ਨਾ, ਉਹਦੇ ਵਿੱਚ ਦੂਜਾ ਸਿਰਾ ਇਹਦਾ ਕੱਢ ਦੇਣਾ ਹੈ। ਆਹ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਜਦੋਂ ਆਪਾਂ ਬਕਸੂਏ ਨੂੰ ਨਾ ਇਹਦੇ ਵਿੱਚ ਐਂਚੀ ਟੇਪ ਵਿੱਚ ਇਸ ਤਰ੍ਹਾਂ ਕੱਢ ਦੇਣਾ ਨਾ, ਤਾਂ ਆਪਣੇ ਜਿੱਦਾਂ ਵੀ ਨਾਪ ਤੁਸੀਂ ਲੈਣਾ ਹੋਵੇ ਜਾਂ ਆਪਣੇ, ਦੇਖੋ ਹੁਣ ਮੈਂ ਤੁਹਾਨੂੰ ਬਾਂਹ ਆਪਣੀ ਦਾ ਨਾਪ ਲੈ ਕੇ ਦੱਸਦੀ ਹਾਂ। ਇਸ ਤਰ੍ਹਾਂ ਕੱਢਣ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਣੀ ਇਸ ਤਰ੍ਹਾਂ ਬਾਂਹ ਪਾ ਦੇਣੀ ਹੈ ਤੇ ਬਾਂਹ ਦਾ ਤੁਸੀਂ ਨਾਪ ਲੈ ਸਕਦੇ ਹੋ, ਆਪਣੇ ਪਹੁੰਚਿਆਂ ਦਾ ਇਸ ਤਰ੍ਹਾਂ ਨਾਪ, ਹੈ ਨਾ। ਬਹੁਤ ਕਮਾਲ ਤੇ ਵਧੀਆ ਟਿਪਸ ਹੈ, ਜ਼ਰੂਰ ਅਜ਼ਮਾ ਕੇ ਦੇਖਿਓ। ਆਹ ਦੇਖ ਸਕਦੇ ਹੋ ਤੁਸੀਂ ਕਿੰਨੇ ਇੰਚ ਤੁਸੀਂ ਬਾਂਹ ਵਗੈਰਾ ਰੱਖਣੀ ਹੈ ਨਾ, ਮੋਹਰੀ ਬਾਂਹ ਦੀ ਰੱਖਣੀ ਹੈ, ਉਹ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਕੋਈ ਦਿੱਕਤ ਨਹੀਂ ਆਣੀ, ਕੋਈ ਪਰੇਸ਼ਾਨੀ ਹੈਗੀ, ਸਿੰਪਲ ਦੇ ਵਿੱਚ ਨਾਪ ਤੁਸੀਂ ਲੈ ਸਕਦੇ ਹੋ। I hope ਇਹ ਵੀ ਟਿਪਸ ਤੁਹਾਨੂੰ ਵਧੀਆ ਲੱਗੀ ਹੋਊਗੀ। ਚਲਿਏ ਜੀ, ਅਗਲੀ ਟਿਪਸ ਵੱਲ ਚੱਲਦੇ ਹਾਂ। ਪਾਣੀ ਵਾਲੀ ਥਰਮੋਸ ਤੁਸੀਂ ਦੇਖ ਸਕਦੇ ਹੋ ਅੰਦਰੋਂ ਕਿੰਨੀ ਜ਼ਿਆਦਾ ਗੰਦੀ ਹੋਈ ਪਈ ਤੇ ਇਹਨੂੰ ਸਾਫ਼ ਕਰਨਾ ਬਹੁਤ ਜ਼ਿਆਦਾ ਔਖਾ, ਸਾਈਡਾਂ ਤੇ ਵੀ ਬਹੁਤ ਜ਼ਿਆਦਾ ਗੰਦੀ ਪਰਤਾਂ ਜੰਮੀ ਪਈ ਹੈ। ਤੇ ਮੈਂ ਅੱਜ ਤੁਹਾਨੂੰ ਸਿੰਪਲ ਜਿਹੇ ਤਰੀਕੇ ਨਾਲ ਇਹਨੂੰ ਸਾਫ਼ ਕਰਨਾ ਦੱਸਦੀ ਹਾਂ। ਸਮੈਲ ਵੀ ਬਹੁਤ ਬੁਰੀ ਜਿਹੀ ਇਹਦੇ ਵਿੱਚ ਆਉਂਦੀ ਸੀਗੀ।
ਤੇ ਆਪਾਂ ਥੋੜ੍ਹੇ ਜਿਹੇ ਚਾਵਲ ਲਏ ਆ, ਚਾਵਲ ਨੂੰ ਥਰਮੋਸ ਦੇ ਵਿੱਚ ਪਾ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਕੋਈ ਵੀ ਲਿਕੁਇਡ ਲੈ ਕੇ ਇਹਦੇ ਵਿੱਚ ਪਾ ਲੈਣਾ, ਜਿਹਨਾਂ ਤੁਸੀਂ ਭਾਂਡੇ ਵਗੈਰਾ ਸਾਫ਼ ਕਰਦੇ ਹੋ, ਉਹ ਵੀ ਇਹਦੇ ਵਿੱਚ ਪਾ ਦਿਓ। ਤੇ ਬਸ ਇਹਨੂੰ ਢੱਕਣ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਉਣਾ। ਸਿੰਪਲ ਪਾਣੀ ਪਾਉਣਾ, ਕੋਈ ਗਰਮ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ। ਥਰਮੋਸ ਚੰਗੀ ਤਰ੍ਹਾਂ ਆਪਾਂ ਹਿਲਾਉਣੀ ਹੈ ਤਾਂ ਕਿ ਜਿਹੜੇ ਆਪਾਂ ਉਹਦੇ ਵਿੱਚ ਉਹ ਕਣਕ, ਉਹ ਤੇ ਸੋਰੀ, ਚਾਵਲਾਂ ਦੇ ਦਾਣੇ ਪਾਏ, ਉਹਨਾਂ ਚੰਗੀ ਤਰ੍ਹਾਂ ਇਹ ਜਿਹੜੀ ਮੈਲ ਵਗੈਰਾ ਪਰਤ ਜੰਮੀ, ਚੰਗੀ ਤਰ੍ਹਾਂ ਸਾਫ਼ ਹੋ ਜਾਏ। ਤੁਹਾਨੂੰ ਖੋਲ੍ਹ ਕੇ ਵੀ ਦੱਸ ਦਿੰਦੇ ਹਾਂ। ਆਹ ਦੇਖ ਸਕਦੇ ਹੋ ਤੁਸੀਂ, ਮਿੰਟਾਂ ਸਕਿੰਟਾਂ ਦੇ ਵਿੱਚ ਜਿੰਨੀ ਵੀ ਪਰਤ ਸੀ ਵਾਈਟ ਕਲਰ ਦੀ, ਉਹ ਵੀ ਸਾਫ਼ ਹੋ ਗਈ ਹੈ। ਜੇ ਤੁਹਾਨੂੰ ਲੱਗਦਾ ਵੀ ਨਹੀਂ, ਵੀ ਹਜੇ ਵੀ ਨਹੀਂ ਸਾਫ਼ ਹੋਇਆ, ਤਾਂ ਤੁਸੀਂ ਲੋਹੇ ਦਾ ਕੂਚਾ ਲੈ ਲਓ ਜਾਂ ਉਹਨੂੰ ਡੰਡੇ ਨਾਲ ਕਾਸੀ ਨਾਲ, ਹੈ ਨਾ, ਬੰਨ੍ਹ ਲਓ ਲੋਹੇ ਦੇ ਕੂਚੇ ਨੂੰ, ਉਹ ਤੁਸੀਂ ਇਹਦੇ ਵਿੱਚ ਉਹਦੇ ਨਾਲ ਵੀ ਤੁਸੀਂ ਸਾਫ਼ ਕਰ ਸਕਦੇ ਹੋ। ਆਹ ਦੇਖ ਸਕਦੇ ਹੋ, ਬਿਲਕੁਲ ਸਾਫ਼ ਹੋ ਗਈ ਹੈ। ਤੇ ਤੁਹਾਨੂੰ ਇੱਥੇ ਵਾਸ਼ ਕਰਕੇ ਵੀ ਆਪਾਂ ਦੱਸ ਦਿੰਦੇ ਹਾਂ। ਆਹ ਦੇਖ ਸਕਦੇ ਹੋ ਕਿੰਨੀ ਥਰਮੋਸ ਬਿਲਕੁਲ ਸਾਫ਼ ਸੁਥਰੀ ਹੋ ਗਈ ਆ। ਦੇਖ ਸਕਦੇ ਹੋ ਤੁਸੀਂ। I hope we tip ਵਧੀਆ ਲੱਗੀ ਹੋਊਗੀ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਜਦੋਂ ਆਪਾਂ ਗੈਸ ਵਗੈਰਾ ਸਾਫ਼ ਕਰਦੇ ਆ ਜਾਂ ਰੋਟੀ ਵਗੈਰਾ, ਗੈਸ ਵਗੈਰਾ ਤਾਂ ਹਿੱਲਦੀ ਬਹੁਤ, ਤੁਸੀਂ ਦੇਖ ਸਕਦੇ ਹੋ, ਹੈ ਨਾ। ਤੇ ਇਹਦੇ ਥੱਲੇ ਜਿਹੜੇ ਉਹ ਲੱਗੇ ਹੁੰਦੇ ਟਾਇਰ ਜਿਹੇ, ਉਹ ਵੀ ਘਸ ਜਾਂਦੇ ਆ। ਆਪਾਂ ਇੱਥੇ ਕੀ ਕਰਨੀ ਹੈ? ਡਬਲ ਸੈਲੋ ਟੇਪ ਲੈਣੀ ਹੈ ਤੇ ਉਹਦੇ ਉੱਤੇ ਜਿਹੜੀ ਗੈਸ ਆ, ਉਹ ਇਸ ਤਰ੍ਹਾਂ ਰੱਖ ਦੇਣੀ ਹੈ। ਦੂਜੇ ਬੰਨੇ, ਚਾਰੇ ਬੰਨੇ ਇਸ ਤਰ੍ਹਾਂ ਰੱਖ ਦੇਣੀ ਹੈ ਤੇ ਤੁਸੀਂ ਦੇਖੋਗੇ ਤਾਂ ਜਿੱਥੇ ਤੁਸੀਂ ਇਹਨੂੰ ਸੈੱਟ ਕਰੋਗੇ, ਉੱਥੇ ਹੀ ਸੈੱਟ ਰਹਿਣੀ ਹੈ, ਬਿਲਕੁਲ ਨਹੀਂ ਹਿੱਲਣੀ ਹੈਗੀ। ਇਹ ਟਿਪ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਪਸੰਦ ਆਈ, ਇਸ ਕਰਕੇ ਮੈਂ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਵਾਂ। ਥੱਲੋਂ ਦੇਖੋ ਕਿੰਨੀ ਜ਼ਿਆਦਾ ਗੰਦੇ ਇਹਦੇ ਟਾਇਰ ਹੋ ਜਾਂਦੇ ਆ, ਜਿਹੜੇ ਸੋਰੀ ਇਹਦੇ ਪੈਰ ਹੁੰਦੇ ਆ। ਸੋ I hope ਤੁਹਾਨੂੰ ਵੀ ਵਧੀਆ ਲੱਗੂਗੀ ਟਿਪ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆ ਦੇਖੋ, ਬਿਲਕੁਲ ਨਹੀਂ ਹਿੱਲਣੀ। ਜਿੱਥੇ ਤੁਸੀਂ ਇਹਨੂੰ ਫਿਕਸ ਕਰ ਦਿੱਤਾ ਹੈ ਗੈਸ ਨੂੰ, ਉੱਥੇ ਹੀ ਗੈਸ ਹੁਣ ਰਹਿਣੀ ਹੈ।